ਜਮਾਂ ਫਰੀ ਦੇਵਾਂਗੇ ਆਪਾਂ।
ਲੈ ਵੀ ਤਿੰਨ ਬੱਚਿਆਂ ਦੀ ਗਾਰੰਟੀ ਆ ਬਾਈ, ਕਹਿੰਦਾ ਵੀ ਜੇ ਨਾ ਆਏ ਤਾਂ ਜਮਾ ਬੱਕਰੀ ਫ੍ਰੀ।
ਪੰਜ ਚਾਰ ਹੀ ਰੱਖੀਆਂ ਸੀ, ਹੌਲੀ ਹੌਲੀ ਵਧੀ ਗਈਆਂ।
ਪੰਜ ਚਾਰ ਰੱਖੀਆਂ ਤੇ ਹੌਲੀ ਹੌਲੀ ਵਧੀ ਗਿਆ।
ਹਾਂਜੀ, ਚੰਗੀਆਂ ਚੰਗੀਆਂ ਰੱਖੀ ਗਏ ਸਾਂਟ ਸਾਂਟ ਜੀ। ਉਹ ਬਹੁਤ ਚੰਗੇ ਜੀ, ਦੁੱਧ ਬਹੁਤ ਆ ਇਹਦੇ ਥੱਲੇ।
ਅੱਛਾ, ਕਿੰਨਾ ਦੁੱਧ ਹੈ ਥੱਲੇ?
ਇਹਦੀ ਮਾਂ ਥੱਲੇ ਤਾਂ ਜੀ 4 ਕਿਲੋ ਤੋਂ ਵੀ ਜ਼ਿਆਦਾ ਡੰਗ ਦਾ ਸੀਗਾ।
ਹੂੰ। ਅੱਛਾ ਜੀ, ਠੀਕ ਹੈ ਜੀ।
ਹਾਂ, ਉਹ ਵੇਚਤੀ ਜੀ। ਹਾਂ, ਆਰਾਮਦਾਰੀ ਨਾਲ ਜੀ।
8 ਕਿਲੋ ਦੁੱਧ ਸੀਗਾ, ਪੱਕੀ ਗੱਲ ਹੈ ਜੀ?
ਹਾਂ ਜੀ, ਆਪਦੀ ਖੁਰਾਕ ਤੇ ਸੀਗਾ ਜੀ। ਹੁਣ ਜੇ ਕਿਸੇ ਨੇ ਜਾ ਕੇ ਪੱਤੀ ਪਾਈ ਗਿਆ ਫਿਰ ਕਿੱਥੋਂ ਕੱਢ ਲੂ?
ਠੀਕ ਆ,
ਮਾਤਾ ਜੀ ਪੂਰਾ ਤੁੰਨ ਕੇ ਰੱਖਦਾ ਸੀਗਾ ਉਹਨੂੰ ਦਾਣੇ ਦੂਣੇ ਨਾਲ।
ਠੀਕ ਆ।
ਆਹ ਜਿੱਤੀ ਹੋਈ ਆ ਜੀ ਹਰੀਕੇ ਬੁਰਜ ਤੋਂ। ਚਾਰ ਇਹਨੇ 6 ਕਿਲੋ ਕੱਢਤਾ ਸੀਗਾ ਜੀ।
ਦੁੱਧ ਕਿੰਨਾ ਕੱਢਤਾ ਸੀਗਾ ਜੀ? ਡਕਾ ਕੇ ਰੱਖ ਦਿਓ, ਯਾਨੀ ਕਿ ਪੂਰਾ ਡਕਾ ਕੇ ਰੱਖ।
ਜਾਵਾਂ ਟਕਾ ਕੇ ਰੱਖ, ਸਾਰਾ ਦਿਨ ਇਸੇ ਦੀ ਲੱਗਿਆ ਰਹਿਣਾ ਜੀ ਮੈਂ।
ਹਾਂ, ਸਹੀ ਗੱਲ ਆ, ਕੰਜੂਸੀ ਕੋਈ ਨਹੀਂ ਕਰਦੇ।
ਨਾ ਜੀ, ਕੰਜੂਸੀ ਨਹੀਂ।
ਸਹੀ ਗੱਲ ਆ ਬਈ, ਕੰਜੂਸੀ ਵਾਲਾ ਕੰਮ ਵੀ ਨਹੀਂ ਹੈਗਾ ਯਾਰ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਮੈਂ ਸਾਹਿਬ ਠੀਕ ਠਾਕ। ਦੋਸਤੋ, ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਖਾਸ ਹੈਗੀ। ਅੱਜ ਬਈ ਆਪਾਂ ਆਏ ਹੋਏ ਹਾਂ ਜੀ ਮੌੜ ਦੇ ਕੋਲੇ ਮਾਨਸਾ ਕਲਾਂ ਦੇ ਵਿੱਚ। ਏਰੀਆ ਬਈ ਸਾਰਾ ਜਿਹੜਾ ਇਹ ਹੈਗਾ ਜੀ ਬਾਗਾਂ ਵਾਲਾ, ਤੇ ਵੀਰ ਨੇ ਰੱਖੀਆਂ ਹੋਈਆਂ ਨੇ ਇੱਥੇ ਬੱਕਰੀਆਂ। ਗੱਲਬਾਤ ਕਰਦੇ ਆ ਵੀ ਕਿੰਨਾ ਟਾਈਮ ਹੋ ਗਿਆ ਤੇ ਕੀ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਬਾਈ ਜੀ?
ਸਤਿ ਸ੍ਰੀ ਅਕਾਲ ਜੀ। ਜੀ ਵਧੀਆ ਜੀ।
ਠੀਕ ਹੈ ਬਾਈ ਜੀ, ਕਿੱਥੇ ਖੜੇ ਆਪਾਂ ਜੀ ਇਹ ਦੱਸ ਦਈਏ ਪਹਿਲਾਂ ਨਾ ਆਪਾਂ ਪ੍ਰੋਪਰ ਲੋਕੇਸ਼ਨ।
ਆਪਾਂ ਜੀ ਹਾਂ ਮਾਨਸਾ ਕਲਾਂ ਖੜੇ ਆ ਜੀ, ਮੌੜਾਂ ਦੇ ਤੇ ਤਲਵੰਡੀ ਦੇ ਵਿਚਾਲੇ ਆਪਣਾ ਪਿੰਡ ਮਾਨਸਾ ਕਲਾਂ। ਹਾਂ, ਪਹਿਲਾਂ ਬੁਰਜ ਮਾਨਸਾ ਵੀ ਕਹਿੰਦੇ, ਉਹ ਆਪਣਾ ਮਾਨਸਾ ਕਲਾਂ ਗਾ।
ਠੀਕ ਹੈ ਜੀ, ਮਾਨਸਾ ਕਲਾਂ ਜੀ, ਠੀਕ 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 ਹੈ ਬਾਈ ਜੀ।
ਹਾਂ, ਸੰਨ 'ਚ ਬਸ ਸੂਈ ਆ ਸਾਡੇ ਮਾਨਸਾ ਕਲਾਂ ਆਪਣਾ।
ਕਿੰਨਾ ਟਾਈਮ ਹੋ ਗਿਆ ਜੀ ਬੱਕਰੀਆਂ ਰੱਖਦੇ ਨੂੰ ਆਪਾਂ ਨੂੰ ਜੀ?
ਹੋ ਗਏ ਜੀ 2-3 ਸਾਲ।
2-3 ਸਾਲ ਹੋ ਗਏ।
ਹਾਂਜੀ।
ਠੀਕ ਹੈ ਜੀ, ਇੱਥੇ ਹੀ ਰੱਖਦੇ ਹੋਗੇ?
ਹਾਂ ਜੀ, ਇੱਥੇ ਹੁੰਦੀਆਂ ਜਾਂ ਘਰੇ ਹੁੰਦੀਆਂ ਜੀ।
ਠੀਕ ਹੈ ਜੀ, ਆਹੀ ਏਰੀਆ ਨਿੱਕਾ ਜਿਹਾ ਏਰੀਆ ਇਹ ਵੀ ਦੇਖ ਸਕਦੇ ਹੋਗੇ।
ਹਾਂਜੀ ਹਾਂਜੀ ਹਾਂਜੀ।
ਕਿੰਨੀਆਂ ਬੱਕਰੀਆਂ ਰੱਖੀਆਂ ਉਹਨਾਂ ਦੇ ਵਿੱਚ ਜੀ?
ਇਹ 'ਚ ਹੈਗੀਆਂ ਜੀ 20-22 ਬੱਕਰੀਆਂ।
20-22 ਬੱਕਰੀਆਂ। ਤੇ ਹੋਰ ਕਿਹੜਾ ਕੰਮ ਆ ਇਸ ਤੋਂ ਬਿਨਾਂ ਜੀ?
ਹੋਰ ਜੀ ਖੇਤੀਬਾੜੀ ਦਾ ਸਾਰਾ।
ਖੇਤੀਬਾੜੀ ਕਰਦੇ ਹੋਗੇ।
ਹਾਂਜੀ, ਸਬਜ਼ੀ ਕੱਪਾ ਵੀ ਲਾਉਣੇ ਆ ਜੀ, ਤੇ ਬਸ ਆਹੀ ਆ ਜੀ ਖੇਤੀਬਾੜੀ ਦਾ।
ਠੀਕ ਆ। ਇੱਧਰ ਕਿਵੇਂ ਆ ਗਏ ਸੀ ਬੱਕਰੀਆਂ ਦੇ ਵਿੱਚ ਜੀ?
ਬੱਕਰੀਆਂ ਜੀ ਸ਼ੌਂਕ ਸੀਗਾ ਜੀ।
ਠੀਕ ਆ,
ਹਾਂ, ਪਹਿਲਾਂ 2 ਬੱਚੇ ਜੇ ਲਿਆਏ ਜੀ ਅਸੀਂ, ਉਹ ਪੂਰੀ ਵਧੀਆ ਰੇਟ 'ਚ ਵਿਕੇ, ਉਹ ਉੱਥੋਂ ਸ਼ੌਂਕ ਪੈ ਗਿਆ ਸਾਨੂੰ।
ਹਾਂਜੀ ਹਾਂਜੀ, ਉੱਥੇ ਸ਼ੌਂਕ ਪੈ ਗਿਆ।
ਹਾਂਜੀ ਹਾਂਜੀ।
ਠੀਕ ਆ ਜੀ। ਖਵਾਉਣੇ ਕੀ ਆ ਜੀ ਆਪਾਂ ਇਹਨਾਂ ਨੂੰ?
ਖਵਾਉਂਦੇ ਤਾਂ ਜੀ ਆਹ ਹੀ ਆ gavara da nira, ਮੂੰਗਫਲੀ ਦਾ ਤੇ ਜਾਂ ਮੱਕ ਪਾਉਣੇ ਆ ਜੀ।
ਹੂੰ, ਅੱਛਾ, ਮੱਕ ਪਾਉਣੇ ਹੋਗੇ।
ਹਾਂਜੀ।
ਠੀਕ ਹੈ ਜੀ। ਆਜੋ ਆਪਾਂ ਚੱਲਦੇ ਹਾਂ ਬਈ, ਦੇਖ ਸਕਦੇ ਹੋਗੇ ਇਹ ਤੇ ਗੇਟ ਕਿੱਥੇ ਦੀਦਾ ਨਹੀਂ ਕਿਤੇ ਜੀ।
ਗੇਟ ਜੀ ਆਹ ਸੀਗਾ ਜੀ।
ਲੈ ਮੈਂ ਤੈਨੂੰ ਗੇਟ ਦਿਖਾਉਣਾ ਤੈਨੂੰ। ਠੀਕ ਹੈ ਜੀ। ਇਹ ਗਰਮੀ 'ਚ ਹੀ ਬਈ ਇਹਨਾਂ ਦਾ ਜਾਂ ਫਿਰ ਗਰਮੀ 'ਚ ਇਹਨੂੰ ਬਦਲ ਦਿੰਦੇ ਹੋ ਯਾਰ ਆਪਾਂ ਜਿਹੜਾ ਬਾਹਰ?
ਨਹੀਂ, ਇਹ ਲਾ ਦਾਨੇ ਆ ਗਰਮੀ 'ਚ ਜੀ।
ਅੱਛਾ, ਲਾ ਦਿੰਦੇ ਅੰਦਰ ਗਰਮੈਸ਼ ਆ ਵਧੀਆ ਨਾ ਜੀ।
ਹਾਂ, ਪੱਖੇ ਟੰਗ ਦਾਨੇ ਆਗੇ। ਹਾਂ ਜੀ, ਪੂਰੀ।
ਦੇਖ ਸਕਦੇ ਬਈ ਬੱਕਰੀਆਂ ਚੰਗੀਆਂ ਰੱਖੀਆਂ ਹੋਈਆਂ ਨੇ। ਇੱਧਰ ਕਿੰਨੇ ਨੇ ਜੀ ਇਹ ਨਗ?
ਇੱਧਰ ਜੀ ਹੈਗੇ ਹੈਗੇ 12-13 ਨਾਗ ਇੱਧਰ ਆ ਜੀ, ਕੁਛ ਪਰੇ ਆ ਜੀ।
ਏਰੀਆ ਕਿੰਨਾ ਸਾਰਾ ਜਾਂ ਆਪਾਂ ਏਰੀਆ ਦੀ ਗੱਲਬਾਤ ਕਰੀਏ ਜੀ?
ਇਹ ਏਰੀਆ ਜੀ ਹੋਊਗਾ ਵੀ ਜਿੱਥੇ ਜਿੱਥੇ ਰੱਖੀਆਂ ਜੀ।
ਹਾਂ, ਜਿੱਥੇ ਇੱਥੇ ਰੱਖੀਆਂ ਹੋਈਆਂ ਨੇ 50 ਕੁ ਫੁੱਟ ਥਾਂ ਨਾ ਬਈ, ਦੇਖ ਸਕਦੇ ਵੀ ਐਂ ਹੋਊਗੀ ਮੈਨੂੰ ਲੱਗਦਾ ਬਿਨਾਂ 12-13 ਨਾ, 12-13 ਫੁੱਟ ਆ ਵੀ ਦੇਖ ਸਕਦੇ ਹੋ।
ਹਾਂ ਜੀ, 50 ਕੁ ਫੁੱਟ ਥਾਂ ਹੋਊ ਜੀ। ਹਾਂ, ਇਹ 12-13 ਜੀ। ਹਾਂ,
ਇਹਦੇ ਵਿੱਚ ਬੱਕਰੀਆਂ ਰੱਖੀਆਂ ਹੋਈਆਂ ਨੇ, ਦੇਖ ਸਕਦੇ ਹੋ ਬਾਈ ਜੀ। ਕਿੰਨੀਆਂ ਬੱਕਰੀਆਂ ਰੱਖੀਆਂ ਸੀ ਜਦੋਂ ਪਹਿਲੀ ਵਾਰ, ਜਦੋਂ ਪਹਿਲੀ ਪਹਿਲੀ ਵਾਰ ਰੱਖਣ ਲੱਗੇ ਸੀ ਇਹ?
ਉਦੋਂ ਤਾਂ ਜੀ 5-4 ਹੀ ਰੱਖੀਆਂ ਸੀ, ਹੌਲੀ ਹੌਲੀ ਵਧੀ ਗਈਆਂ।
ਪੰਜ ਚਾਰ ਰੱਖੀਆਂ ਤੇ ਹੌਲੀ ਹੌਲੀ ਵਧੀ ਗਿਆ।
ਹਾਂਜੀ, ਚੰਗੀਆਂ ਚੰਗੀਆਂ ਰੱਖੀ ਗਏ ਸਾਂਟ ਸਾਂਟ ਜੀ।
ਠੀਕ ਹੈ ਜੀ।
ਹਾਂ, ਤੇ
ਇਹ ਦੱਸਿਆ ਕਿ ਨਹੀਂ ਤੀ ਵੀ ਇਹ ਰੱਖ ਲਓ ਬਈ ਬੱਕਰੀਆਂ?
ਆਪ ਨੂੰ ਸ਼ੌਂਕ ਉੱਠ ਖੜਿਆ ਜੀ ਤੁਹਾਡੀਆਂ ਬਾਕੀ ਵੀਡੀਓ ਦੇਖ ਦੇਖ ਕੇ ਬਹੁਤ ਸ਼ੌਂਕ ਪੈ ਗਿਆ ਜੀ।
ਠੀਕ ਹੈ ਜੀ। ਇਹ ਸਿੱਖਿਆ ਕਿੱਥੋਂ ਸੀਗਾ ਜੀ?
ਸਿੱਖਿਆ ਕਿਤੋਂ ਨਹੀਂ ਜੀ।
ਸਿੱਖਿਆ ਕਿਤੋਂ ਨਹੀਂ ਹੈ।
ਹਾਂ ਜੀ, ਕਿਤੋਂ।
ਠੀਕ ਹੈ ਜੀ। ਡੰਗਰ ਰੱਖਦੇ ਹੋ ਨਾ ਘਰੇ ਤਾਂ ਕਰਕੇ ਨਾ?
ਹਾਂ ਜੀ, ਘਰੇ ਰੱਖਦੇ ਹਾਂ ਜੀ।
ਠੀਕ ਹੈ, ਘਰੇ ਰੱਖਦੇ ਹੋ ਡੰਗਰ ਨਾ, ਤਾਂ ਕਰਕੇ ਵੀ ਪਤਾ ਲੱਗ ਜਾਂਦਾ ਨਾ।
ਹਾਂਜੀ ਹਾਂਜੀ।
ਆਹੀ ਦਿਖਾਓ ਪਹਿਲਾਂ ਬਈ। ਦੇਖ ਸਕਦੇ ਹੋ ਮਿੱਤਰੋ, ਚੰਗੀਆਂ ਬੱਕਰੀਆਂ ਨੇ ਸਾਰੀਆਂ। ਜੇ ਆਪਾਂ ਗੱਲਬਾਤ ਕਰੀਏ ਤਾਂ ਕੁਆਲਿਟੀ ਚੰਗੀ ਰੱਖੀ।
ਇਹ ਵੀ ਪੱਠ ਹੈ ਜੀ।
ਇਹ ਪੱਠ ਹੈ ਜੀ?
ਹਾਂਜੀ
ਇਹ ਵੀ ਦੇਖ ਸਕਦੇ ਹੋ ਬਈ, ਨਾਗਰੀ ਆ ਨਾ, ਪੱਕੀ ਨਾਗਰੀ ਹੈ।
ਹਾਂਜੀ
ਇੱਧਰ ਲੈ ਕੇ ਆਇਓ ਜੀ ਉੱਥੇ ਸਾਹਮਣੇ, ਇਹ ਵੀ ਦਿਖਾਉਣਾ ਤੁਹਾਨੂੰ।
ਹਾਂਜੀ।
ਇਹ ਵੇਚ ਦੋਗੇ ਜੇ ਕਿਸੇ ਨੇ ਉਹ ਕਰਨੀ ਹੋ ਜੀ ਲੈਣੀ?
ਹਾਂ ਜੀ, ਵੇਚ ਦਾਂਗੇ ਵਿੱਚੋਂ।
ਵੇਚ ਵੀ ਦਿੰਨੇ ਹੋ ਨਾ?
ਹਾਂਜੀ।
ਸਹੀ ਗੱਲ ਆ ਵੀ, ਇਹ ਤਾਂ ਕੰਮ ਆ ਵੀ, ਦੇਖ ਸਕਦੇ ਹੋਗੇ। ਇਹ ਕਿਵੇਂ ਆ ਵੀ ਪੱਠ?
ਇਹ ਪੱਠ ਜੀ ਊਂ ਖੀਰੀ ਮੰਨ ਦੋ ਦੰਦ ਹੋ ਗਈ ਜੀ।
ਇਹ ਲਵਾਈ ਤਾਂ ਨਹੀਂ ਹੈਗੀ?
ਹੁਣ ਲਵਾਈ ਹੈ ਜੀ।
ਹੁਣ ਲਵਾਈ ਹੈ ਜੀ। ਲੈ ਵੀ ਦੇਖ ਸਕਦੇ, ਹਾਈਟ ਵਧੀਆ ਨਾ ਪੱਠ ਦੀ, ਇਹੋ ਜਿਹੀ ਗੱਲ ਨਹੀਂ।
ਹਾਂਜੀ ਹਾਂਜੀ ਹਾਂ।
ਹਾਈਟ ਪੱਖੋਂ ਬਈ ਵਧੀਆ ਚੰਗੀ ਪੱਠ ਆ ਗਈ, ਦੇਖ ਸਕਦੇ ਹੋ। ਹਜੇ ਦੁੱਗੀ ਆ ਗਈ ਤੇ ਲਵਾਈ ਹੈਗੀ, ਚੌਗੀ ਹੁੰਦੀ ਹੁੰਦੀ ਸੂਪੂ ਹਨਾ।
ਹਾਂਜੀ ਹਾਂਜੀ ਹਾਂ।
ਸਹੀ ਗੱਲ ਆ ਵੀ, ਚੰਗੀ ਪੱਠ ਆ ਮਿੱਤਰੋ, ਦੇਖ ਸਕਦੇ ਹੋ, ਕੁਆਲਿਟੀ ਚੰਗੀ ਹੈਗੀ। ਹੋਰ ਫੜ ਲਓ ਜੀ, ਪੱਠਾਂ ਹੀ ਫੜ ਲਓ ਅਜੇ।
ਆ ਲਓ ਜੀ, ਪੱਠ ਹੀ ਫੜ
ਲੈ ਮਿੱਤਰੋ, ਸਾਰੀਆਂ ਬੱਕਰੀਆਂ ਚੰਗੀਆਂ ਨੇ।
ਆਹ ਦੇ।
ਬਾਕੀ ਇੱਧਰ ਏਰੀਏ 'ਚ ਹੈਗੀ ਆ ਕੁਆਲਿਟੀ ਆ ਨਾ ਏਰੀਏ ਦੇ ਵਿੱਚ।
ਹਾਂ ਜੀ, ਕੁਆਲਿਟੀ ਰੱਖਿਆ ਜੀ, ਮਾੜੇ ਨੇ ਵੀ ਉਹੀ ਖਾਣਾ, ਚੰਗੇ ਨੇ ਵੀ ਉਹੀ ਖਾਣਾ। ਆਹ ਦੇਖੋ ਕੰਨ ਕੁੰਨ ਪੂਰੇ।
ਸਹੀ ਗੱਲ। ਲੈ ਵੀ ਕੰਨ ਕੁੰਨ ਦੇਖ ਸਕਦੇ ਹੋ, ਜਿਹੜੇ ਮੇਰੇ ਵੀਰ ਕਹਿੰਦੇ ਵੀ ਵੱਡੇ ਵੱਡੇ ਕੰਨ ਵਾਲੀਆਂ ਉਹਨੇ ਪੱਠ ਆ ਗਈ, ਦੇਖ ਸਕਦੇ ਹੋ ਬਈ।
ਪੱਠ ਹੈ ਜੀ ਇਹ।
ਚਮੜੀ ਗੁਲਾਬੀ ਆ, ਗੁਲਾਬੀ ਚਮੜੀ ਆ ਬਈ, ਚਿੱਟੀਆਂ ਅੱਖਾਂ ਨੇ, ਦੇਖ ਸਕਦੇ ਹੋਗੇ।
ਹਾਂਜੀ, ਖੀਰੀ ਹੈ ਜੀ, ਹਜੇ ਸਮਰਾਈ ਵੀ ਨਹੀਂ ਜੀ, ਇਹ ਖੀਰੀ ਹੈ।
ਖੀਰ ਹੀ ਆ ਹਜੇ ਨਾ। ਲੈ ਵੀ ਸਮਰਾਈ ਵੀ ਨਹੀਂ ਹੈਗੀ ਬਈ, ਦੇਖ ਸਕਦੇ ਹੋ ਮਿੱਤਰੋ। ਹਾਈਟ ਹੈਗੀ 36 ਕੁ ਇੰਚ ਦੀ ਹਾਈਟ ਹੋਊਗੀ ਨਾ।
ਹਾਂਜੀ, ਆਰਾਮਦਾਰੀ ਨਾਲ ਹੈਗੀ ਜੀ।
ਲੈ ਮਿੱਤਰੋ, ਹੋਰ ਲਿਆਓ ਜੀ, ਹੋਰ ਫੜੀ ਚੱਲੋ, ਫੜੀ ਚੱਲੋ ਕੱਲੇ ਕੱਲੇ ਕਰਕੇ ਬੱਕਰੀ। ਲੈ ਵੀ ਗੁਲਾਬੀ ਚਾਮੜੀ ਵੀ ਹੈਗੀਆਂ ਨੇ ਇੱਕ ਦੋ, ਜੇ ਕਿਸੇ ਨੇ ਲੈਣੀ ਆਉਣ।
ਹਾਂਜੀ ਹਾਂ।
ਇਹ ਵੀ ਦੇਖ ਸਕਦੇ ਹੋ ਬਾਈ, ਉਹੀ ਜਿਹੀ ਹੋਣਾ ਜਮਾ, ਚੱਪੇ ਸਿੰਗ ਨੇ ਜਮਾ, ਖੀਰੀ ਹੈ ਵੀ।
ਹਾਂਜੀ, ਇਹ ਵੀ ਖੀਰੀ ਹੈ ਜੀ।
ਇਹ ਵੀ ਖੀਰੀ ਆ ਬਈ, ਦੇਖ ਸਕਦੇ ਹੋ ਗੁਲਾਬੀ ਚਾਮੜੀ ਦੇ ਵਿੱਚ, ਹਾਈਟ ਹੁਈਟ ਚੰਗੀ ਆ ਮਿੱਤਰੋ। ਹੋਰ ਲਿਆਓ ਜੀ, ਨਾਲ ਨਾਲ ਫੜੀ ਚੱਲੋ ਤੇ ਬੱਕਰੀਆਂ ਤੁਹਾਨੂੰ ਬਾਈ ਸਾਰੀਆਂ ਦਿਖਾਈ ਚੱਲਾਂਗੇ। ਜੇ ਕਿਸੇ ਨੇ ਬਾਈ ਬੱਕਰੀ ਲੈਣੀ ਵੀ ਹੋਵੇ ਤਾਂ ਤੁਸੀਂ ਬਾਈ ਲੈ ਸਕਦੇ ਹੋ ਨਾ, ਵੀਰ ਦੇ ਕੋਲੇ ਖੜੀਆਂ ਨੇ।
ਹਾਂ ਜੀ, ਆਹ ਵੀ ਸੂਈ ਹੋਈ ਹੈ ਜੀ।
ਇਹ ਅੱਛਾ ਜੀ, ਬੱਚਾ ਹੈ ਕਿਤੇ ਮਗਰ ਕੋਈ?
ਹਾਂਜੀ ਹਾਂ ਜੀ, ਹੈਗਾ, ਇੱਕ ਬੱਚੇ ਹੀ ਦਿੱਤਾ ਇਹਨੇ, ਚੌਗੀ ਹੋ ਗਈ।
ਲੈ ਵੀ ਚੌਗੀ ਆ ਨਾ। ਲੈ ਵੀ ਚੌਗੀ ਆ, ਇੱਕ ਬੱਚਾ ਦਿੱਤਾ।
ਦੁੱਧ ਨੂੰ ਬਹੁਤ ਚੰਗੀ ਹੈ ਜੀ, ਦੁੱਧ ਬਹੁਤ ਆ ਇਹਦੇ ਥੱਲੇ।
ਅੱਛਾ, ਕਿੰਨਾ ਦੁੱਧ ਹੈ ਥੱਲੇ?
ਇਹਦੀ ਮਾਂ ਥੱਲੇ ਤਾਂ ਜੀ 4 ਕਿੱਲੋ ਤੋਂ ਵੀ ਜ਼ਿਆਦਾ ਡੰਗ ਦਾ ਸੀਗਾ।
ਅੱਛਾ ਜੀ, ਠੀਕ ਆ ਜੀ।
ਹਾਂ, ਉਹ ਵੇਚਤੀ ਜੀ। ਹਾਂ, ਆਰਾਮਦਾਰੀ ਨਾਲ ਜੀ।
8 ਕਿਲੋ ਦੁੱਧ ਸੀਗਾ, ਪੱਕੀ ਗੱਲ ਹੈ ਜੀ?
ਹਾਂ ਹਾਂ ਜੀ, ਆਪਦੀ ਖੁਰਾਕ ਤੇ ਸੀਗਾ ਜੀ। ਹੁਣ ਜੇ ਕਿਸੇ ਨੇ ਜਾ ਕੇ ਪੱਤੀ ਪਾਈ ਗਿਆ ਫਿਰ ਕਿੱਥੋਂ ਕੱਢ ਲੂ?
ਠੀਕ ਆ,
ਮੈਂ ਤਾਂ ਜੀ ਪੂਰਾ ਤੁੰਨ ਕੇ ਰੱਖਦਾ ਸੀਗਾ ਉਹਨੂੰ ਦਾਣੇ ਦੂਣੇ ਨਾਲ।
ਠੀਕ ਆ। ਅੱਛਾ ਜੀ, ਇਹ ਨਾਮ ਨੂਮ ਚਾਈ ਸੀ ਕਿਤੋਂ ਉਹਦੀ ਮਾਂ ਜਾਂ ਫਿਰ ਕਿਤੇ ਪਾਈ ਨਹੀਂ ਹੈਗੀ?
ਹਾਂਜੀ। ਨਾਮ ਚੋਂ ਜੀ ਉਹ ਪਾਈ ਨਹੀਂ ਜੀ।
ਅੱਛਾ, ਉਹ ਨਹੀਂ ਪਾਈ।
ਹਾਂ, ਉਹ ਨਹੀਂ ਪਾਈ, ਹੋਰ ਦੋ ਪਸ਼ੂ ਜਿੱਤੇ ਆ ਜੀ ਆਪਣੇ।
ਦੋ ਬੱਚੇ ਜਿੱਤੇ ਆ।
ਹਾਂ, ਪਹਿਲੀ ਵਾਰ ਪਾਈ ਸੀ ਉਹ ਪੱਠ ਜਿੱਤ ਗਈ, ਦੂਜੀ ਵਾਰ ਦੁੱਧ ਚ ਪਾਈ ਚ ਇਹਦੀ ਮਾਂ ਜਿੱਤ ਗਈ ਉਸੇ ਦੀ।
ਹਾਂਜੀ ਹਾਂਜੀ, ਠੀਕ ਆ ਜੀ।
ਹੁਣ ਪਾਵਾਂਗੇ ਜੀ, ਜਦੋਂ ਫੂਲੇ ਵਾਲੇ ਮੇਲਾ ਆਇਆ ਉਦੋਂ ਪਾਵਾਂਗੇ।
ਇਹ ਕਿਵੇਂ ਆ ਜੀ?
ਹਜੇ ਵੀ ਇੱਕ ਬੱਕਰਾ ਜੀ ਇਹਦੇ।
ਠੀਕ ਹੈ। ਲੈ ਵੀ ਇਹਦੇ ਮਗਰ ਇੱਕ ਬੱਚਾ ਹਨਾ, ਬੱਕਰਾ।
ਹਾਂਜੀ, ਡੱਬੇ ਹੀ ਹੈ।
ਲੈ ਵੀ ਚੰਗਾ ਵੀ, ਦੇਖ ਸਕਦੇ ਹੋ, ਕੁਆਲਿਟੀ ਚੰਗੀ ਆ ਪੱਠ ਦੀ। ਲੈ ਮਾੜਾ ਜਿਹਾ ਇੱਧਰ ਨੂੰ ਕਰਕੇ ਜੀ। ਲੈ ਵੀ ਮਿੱਤਰੋ, ਦੇਖ ਸਕਦੇ ਹੋ ਨਾ, ਥਣ ਥੁਣ ਦੇਖ ਲਓ ਬਈ, ਚੰਗੇ ਨੇ।
ਹਾਂ ਹਾਂ, ਸਾਰੀ ਠੀਕ ਹੈ ਜੀ, ਬਹੁਤ ਵਧੀਆ ਦੁੱਧ ਨੂੰ ਜੀ।
ਹਜੇ ਤਾਂ ਬੱਚੀ ਹੋਆ ਨਾ ਇਹ ਤਾਂ। ਸਹੀ ਗੱਲ ਹੈ, ਸਹੀ ਗੱਲ ਹੈ, ਦੁੱਧ ਨੂੰ ਵਧੀਆ ਬਈ ਨਾ, ਲੰਮੇ ਲੰਮੇ ਥਣ ਨੇ।
ਦੋ ਬੱਚੇ ਟਿਕਾ ਦਿੰਦੀ ਹੈ ਜੀ ਜਮਾਂ।
ਅੱਛਾ, ਲਿਆਓ ਜੀ, ਹੋਰ ਫੜੋ ਬੱਕਰੀ ਮਗਰ ਦੀ ਮਗਰ।
ਲੈ ਵੀ ਮਿੱਤਰੋ, ਜਿਹੜੇ ਮੇਰੇ ਵੀਰ ਨਾ ਚੰਗੀਆਂ ਚੰਗੀਆਂ ਬੱਕਰੀਆਂ ਲੱਭ ਰਹੇ ਨੇ ਤਾਂ ਬਈ ਕਰ ਲਓ ਕਾਲ ਵੀਰ ਨੂੰ, ਸਕਰੀਨ ਤੇ ਨੰਬਰ ਹੈਗਾ ਗਾ।
ਆਹ ਜਿੱਤੀ ਹੋਈ ਹੈ ਜੀ,
ਇੱਧਰ ਆ ਜਾਓ ਜੀ। ਕਿਵੇਂ ਜੀ?
ਆਹ ਜਿੱਤੀ ਹੋਈ ਹੈ ਜੀ ਹਰੀਕੇ ਬੁਰਜ ਤੋਂ। ਚਾਰ ਇਹਨੇ 6 ਕਿਲੋ ਕੱਢਤਾ ਸੀਗਾ ਜੀ।
ਦੁੱਧ ਕਿੰਨਾ ਕੱਢਤਾ ਸੀਗਾ ਜੀ? 6 ਕਿਲੋ ਦੁੱਧ। ਲੈ ਵੀ 6 ਕਿਲੋ ਦੁੱਧ ਕੱਢਤਾ ਸੀ ਆਹ ਬੱਕਰੀ ਨੇ ਨਾ।
ਹਾਂਜੀ, 3.5 ਮਹੀਨਿਆਂ ਦੀ ਸੂਈ ਹੋਈ ਸੀਗੀ ਜੀ। ਬਸ ਚੌੜ ਚੌੜ ਚ ਹੀ ਪਾਲੀ 4-5 ਕੁ ਦਿਨਾਂ 'ਚ ਹੀ, ਜਦੋਂ ਪਹਿਲਾਂ ਪਤਾ ਨਹੀਂ ਲੱਗਿਆ, ਫਿਰ ਤੁਰਤ ਪੈਰ ਗਰਨ ਗਰਨ ਕਰਕੇ ਤਿਆਰ ਇਹਨੂੰ ਫਿਰ ਪਾਈ, ਫਿਰ ਵਧੀਆ ਜਿੱਤ ਗਈ ਜੀ।
ਅੱਛਾ ਜੀ, ਅੱਛਾ ਜੀ, ਹਾਂਜੀ। ਇਹ ਖਵਾਉਣੇ ਕੀ ਹੋ ਬਈ ਇਹ ਜਿਹਾ ਵੱਧ ਦੁੱਧ ਵਾਸਤੇ?
ਖਵਾਉਂਦੇ ਦਾ ਜੀ ਉਹ ਕਿਹੜੀ ਚੀਜ਼ ਆ ਜੀ ਜਿਹੜੀ ਮੈਂ ਛੋਲੇ, ਸੋਇਆਬੀਨ, ਛਿਲਕੇ ਤਾਂ ਸਾਰੇ ਹੋਣੀ ਹੋਣੇ ਆ, ਸਰੋਂ ਜੀ, ਖਲ ਜੀ ਤੇ ਤਾਰਾ ਮੀਰਾ ਜੀ, ਉਹ ਕਿਹੜੀ ਚੀਜ਼ ਆ, ਬੜੇਵੇਂ ਜੀ, ਬੜੇਵੇਂ ਉਹ ਚੱਕੀ ਵਾਲਾ ਕਰੇ 10 ਕਿੱਲੋ ਬਹੁਤਾ ਨਹੀਂ, ਮੈਂ ਕਿਹਾ 50 ਕਿੱਲੋ ਪਾ।
ਹੂੰ ਹੂੰ ਹਾਂਜੀ, ਹਾਂ ਜੀ, ਹਾਂਜੀ ਹਾਂਜੀ, ਹਾਂ। ਅੱਛਾ, ਠੀਕ ਹੈ।
ਹਾਂ, ਤੇ ਐਂ ਤੁੰਨੇ ਪਏ ਰਹਿੰਦੇ ਆ, ਨਿਰੇ ਖਾਂਦੀਆਂ ਜੀ, ਫੇਰ ਦਿੰਦੀਆਂ ਦੁੱਧ ਜੀ।
ਅੱਛਾ,
ਜੇ ਹੁਣ ਪੱਤਿਆਂ ਤੇ ਤਾਂ ਕੋਈ ਦੁੱਧ ਨਹੀਂ ਦਿੰਦਾ ਪਸ਼ੂ,
ਸਹੀ ਗੱਲ ਹੈ, ਸਹੀ ਗੱਲ ਬਈ। ਦੇਖ ਸਕਦੇ ਹੋ ਬਈ, ਖਰਚਾ ਕਰਨਾ ਪੈਂਦਾ ਜੇ ਦੇਖਿਆ ਜਾਵੇ ਤਾਂ।
ਖਰਚਾ ਕਰਨਾ ਪੈਂਦਾ ਜੀ। ਹਾਂ,
ਹੁਣ ਕਿੰਨਾ ਦੁੱਧ ਹੈ ਥੱਲੇ ਬਈ, ਜੇ ਹੁਣ ਦੀ ਗੱਲਬਾਤ ਕਰੀਏ?
ਕਿਹੜੀ ਦੇ ਜੀ?
ਇਹ ਥੱਲੇ ਜੀ ਕਾਲੀ ਸਾਮਰੀ ਹੈਗੀ।
ਇਹ ਤਾਂ ਜੀ ਹੁਣ ਸਮਰੀ ਹੈ ਜੀ, ਇਹਦੇ ਟੱਕਰ ਮਾਰ ਗਈ ਸੀ ਕੋਈ ਹੋਰ, ਤੇ ਉਦੋਂ ਬੱਚੇ ਥੋੜੇ ਜਿਹੇ ਗਰਮੀ 'ਚ ਸਿੱਟ ਗਈ ਸੀ, ਬਾਅਦ 'ਚ ਮੈਂ ਸਮਰਾਈ ਨਹੀਂ, ਹੁਣ ਸਮਰਾਈ ਆ ਜੀ ਦਵਾਈਆਂ।
ਹਾਂਜੀ, ਠੀਕ ਹੈ ਜੀ। ਹੁਣ ਦੁਬਾਰੇ ਲਵਾਈ ਹੋਈ ਹੈ।
ਹਾਂ ਜੀ, ਹੁਣ ਸਮਰੀ ਆ ਜੀ 10-12 ਦਿਨਾਂ ਦੀ।
ਲੈ ਵੀ ਦੇਖ ਸਕਦੇ ਮਿੱਤਰੋ,
ਤਿੰਨ ਬੱਚਿਆਂ ਦੀ ਜੀ ਜ਼ਿੰਮੇਵਾਰੀ ਹੋ, ਜੇ ਨਾ ਤਿੰਨ ਦਿੱਤੇ ਤਾਂ ਜਮਾਂ ਫਰੀ ਦੇਵਾਂਗੇ ਆਪਾਂ,
ਪੱਕੀ ਗੱਲ ਆ ਗਈ। ਹਾਂਜੀ, ਲੈ ਵੀ ਤਿੰਨ ਬੱਚਿਆਂ ਦੀ ਗਾਰੰਟੀ ਆ ਬਾਈ, ਕਹਿੰਦਾ ਵੀ ਜੇ ਨਾ ਆਏ ਤਾਂ ਜਮਾ ਬੱਕਰੀ ਫ੍ਰੀ।
ਜਮਾਂ ਫਰੀ।
ਦੇਖ ਲਓ ਜੀ, ਵੱਡੀ ਗੱਲ ਹੈ ਇਹ।
ਹਾਂ ਜੀ, ਜਮਾਂ।
ਅੱਛਾ,
ਹਾਂਜੀ, ਤਿੰਨ ਬੱਚਿਆਂ ਦੀ ਜ਼ਿੰਮੇਵਾਰੀ ਹੈ ਜੀ।
ਲੈ ਵੀ ਤਿੰਨ ਬੱਚਿਆਂ ਦੀ ਗਾਰੰਟੀ ਹੈਗੀ, ਬੱਕਰੀ ਚੰਗੀ ਹੈਗੀ।
ਹਾਂਜੀ ਹਾਂ ਜੀ, ਠੰਡ ਮੰਨਦੀ ਆ ਥੋੜੀ ਜਿਹੀ।
ਹੁਣ ਠੰਡ ਮੰਨ ਰੱਖੀ ਨਾ ਥੋੜੀ, ਠੰਡ ਮੰਨਦੀ ਹੈ ਥੋੜੀ ਜਿਹੀ, ਨਹੀਂ ਤਾਂ ਬੱਕਰੀ ਬਾਈ ਪੂਰੀ ਚੰਗੀ ਹੈਗੀ।
ਹਾਂਜੀ,
ਹੋਰ ਫੜ ਲਓ ਜੀ, ਉਹ ਕਾਲੀ ਫੜ ਲਓ। ਲੈ ਮਿੱਤਰੋ, ਬੱਕਰੀਆਂ ਚੰਗੀਆਂ ਨੇ ਬਾਈ ਸਾਰੀਆਂ ਨਾ, ਜਿਵੇਂ
ਇਹੋ ਜਿਹੇ ਨਗੀਨੇ ਦਿੰਦੀ ਆ ਜੀ। ਆ ਇਹਦਾ ਨਗੀਨੇ ਹੀ ਆ ਜੀ।
ਇਹਦੀ ਬਾਠੀ ਆ, ਇਹ ਵੀ ਜਿੱਤੀ ਹੋਈ ਹੈਗੀ।
ਹਾਂ ਜੀ, ਇਹ ਵੀ ਜਿੱਤੀ ਹੋਈ ਆ ਜੀ। ਹਾਂ, ਫੋਲੇ ਵਾਲਾ ਮੈਂ।
ਇਹ ਦੰਦ ਕਿੰਨੇ ਹੋ ਗਏ? ਇਹ ਚਾਰ ਦੰਦ ਆ ਨਾ ਜੀ।
ਇਹ ਦੰਦ ਤਾਂ ਜੀ ਚਾਰ ਦੰਦ ਹੋ ਗਏ।
ਦੇਖ ਸਕਦੇ ਬਾਈ ਜੀ। ਫੂਲੇ ਵਾਲੇ ਤੋਂ ਆਈ ਦੇ ਨੰਬਰ ਤੇ ਜੀ ਇਹ ਤੀਜੇ ਨੰਬਰ ਤੇ ਆਈ ਸੀ।
ਹਾਂਜੀ, ਤੀਜੇ ਨੰਬਰ ਤੇ ਆਈ ਸੀਗੀ ਜੀ।
ਕਿੰਨੀਆਂ ਦੇ ਵਿੱਚੋਂ ਜੀ ਕਿੰਨੀਆਂ ਹੋਣਗੀਆਂ ਪੱਠਾਂ ਉੱਥੇ?
ਇਹ ਪੱਠਾਂ ਬਹੁਤ ਸੀਗੀਆਂ ਜੀ, 25-30 ਆਰਾਮਦਾਰੀ ਨਹੀਂ ਹੋਣਗੀਆਂ ਜੀ, ਵੱਧ ਭਾਵੇਂ।
ਪੱਠਾਂ ਬਹੁਤ ਸੀ ਹਨਾ, ਸਹੀ ਗੱਲ ਆ ਬਈ। ਉਦੋਂ ਖੀਰੀ ਤੀ ਇਹ।
ਉਦੋਂ ਖੀਰੀ ਸੀ ਜੀ।
ਲੈ ਵੀ ਦੇਖ ਸਕਦੇ ਹੋ ਬਈ, ਖੀਰੇ ਬੱਚਿਆਂ ਦੇ ਵਿੱਚੋਂ ਵੀ ਤੀਜੇ ਨੰਬਰ ਤੇ ਆਏ ਹੋ ਬਈ। ਕੰਨ ਕੁੰਨ ਦੇਖ ਸਕਦੇ ਹੋ ਬਈ, ਜਿਹੜੇ ਮੇਰੇ ਵੀਰ ਨਾ ਚੰਗੀ ਕੁਆਲਿਟੀ ਦੀ ਪੱਠ ਲੱਭ ਰਹੇ ਨੇ ਤਾਂ ਕੰਨ ਦੇਖੋ ਬਈ, ਮੈਨੂੰ ਲੱਗਦਾ ਹੋਊਗਾ 8 ਇੰਚ ਦਾ ਨਾ ਜੀ, 7-8 ਇੰਚ ਦਾ ਕੰਨ ਆ ਬਈ।
ਹਾਂਜੀ, ਆਰਾਮਦਾਰੀ ਨਾਲ ਜੀ। ਹਾਂਜੀ,
ਬਾਕੀ ਪੂਰੇ ਚੰਗੀ ਕੁਆਲਿਟੀ ਦੀ ਹੈਗੀ। ਇਹ ਦੂਜੇ ਸੂਏ ਸੂਊਗੀ ਹੁਣ ਇਹ?
ਹੁਣ ਦੂਜੇ, ਹਾਂਜੀ, ਡੂਢ ਕੁ ਮਹੀਨਾ ਰਹਿ ਗਿਆ ਇਹਦਾ ਜੀ, ਦੂਜੇ ਸੂ ਲਾਉਣ ਲੱਗ ਗਈ ਹੁਣ।
ਠੀਕ ਆ ਜੀ। ਦੁੱਧ ਕਿੰਨਾ ਕੱਢਤਾ ਸੀ ਪਹਿਲੇ ਸੂਏ ਨੇ?
ਪਹਿਲੇ ਸੂਏ ਜੀ ਐਵੇਂ ਕਹਿੰਦਾ ਚੋਇਆ ਨਹੀਂ ਜੀ, ਉਹ ਪੱਠ ਉਹ ਫਿਰਦੀ ਹੈ ਇਹਦੀ ਜੀ, ਉਹ ਪੱਠ ਹੀ ਚੁੰਗਦੀ ਰਹੀ ਹੈ ਜੀ।
ਅੱਛਾ, ਠੀਕ ਆ, ਠੀਕ ਹੈ ਜੀ।
ਹਾਂਜੀ
ਲੈ ਮਿੱਤਰੋ ਦੇਖ ਸਕਦੇ ਹੋਗੇ, 1.5 ਮਹੀਨਾ ਰਹਿ ਗਿਆ ਹੁਣ।
ਹਾਂ ਜੀ, 1.5 ਮਹੀਨਾ ਰਹਿ ਗਿਆ, ਲਾਉਣ ਲੱਗ ਗਈ ਦੁਬਾਰੇ।
ਠੀਕ ਆ। ਇਹ ਦੇਵੋਗੇ ਕਿੰਨੇ ਦੀ ਬਾਈ?
ਇਹ ਜੀ ਕੋਈ ਨਹੀਂ, ਕਰ ਲਾਂਗੇ ਮੌਕੇ ਤੇ।
ਉਹ ਕਰ ਲਿਓ ਮੌਕੇ ਤੇ, ਕੋਈ ਚੱਕਰ ਨਹੀਂ। ਆ ਜਾਓ, ਹੋਰ ਫੜ ਲਓ ਬੱਕਰੀ ਮਗਰਦੀ ਮਗਰੀ।
ਹਾਂਜੀ,
ਲੈ ਮਿੱਤਰੋ, ਚੰਗੀ ਕੁਆਲਿਟੀ ਦੀਆਂ ਬੱਕਰੀਆਂ ਤੇ ਪੱਠਾਂ ਨੇ ਵੀਰ ਦੇ ਕੋਲੇ। ਕਰ ਲਿਓ ਕਾਲ ਜੇ ਕਿਸੇ ਵੀ ਮੇਰੇ ਵੀਰ ਨੂੰ ਬਾਈ ਇਹਨਾਂ ਦੇ ਵਿੱਚੋਂ ਕੁਝ ਵੀ ਚਾਹੀਦਾ ਹੋਊਗਾ ਨਾ, ਤਾਂ ਬਾਈ ਮਾਨਸਾ ਖੜਾਂਗੇ ਆਪਾਂ, ਮਾਨਸਾ ਕਲਾਂ ਜੀ।
ਆ ਜਾ।
ਠੀਕ ਹੈ ਜੀ।
ਬੁਰਜ ਮਾਨਸਾ ਕਹਿੰਦੇ ਨੇ ਨਾ ਜੀ।
ਹਾਂਜੀ, ਬੁਰਜ ਮਾਨਸਾ ਕਹਿੰਦੇ ਉਹ ਮਾਨਸਾ ਕਲਾਂ ਜੀ।
ਲੈ ਵੀ ਇੱਕ ਆ ਗਏ ਮਿੱਤਰੋ, ਫੜੋ ਫੜ ਫੜ ਫੜ।
ਇਹਦੇ ਕੰਨ ਦੇਖ ਲਓ ਜੀ, ਇਹ ਵੀ ਸੂਣ ਵਾਲੇ ਆ ਜੀ।
ਲੈ ਵੀ ਇਹ ਵੀ ਸੂਣ ਵਾਲੀ ਹੈਗੀ। ਲੈ ਮਿੱਤਰੋ ਕੰਨ ਦੇਖੋ ਬਾਈ, ਗੁਲਾਬੀ ਚਮੜੀ ਦੇ ਵਿੱਚ ਆ ਗਈ ਤੇ ਨੱਕ ਨੁੱਕ ਪੂਰਾ ਵਧੀਆ। ਇਹ ਨੱਕ ਵਿੰਗਾ ਕਿਵੇਂ ਜੇ ਇਹਦਾ ਜੀ, ਕੋਈ ਪ੍ਰੋਬਲਮ ਇਹਦਾ?
ਇਹ ਨੱਕ ਜੀ ਪਹਿਲਾਂ ਤੋਂ ਵਿੰਗਾ ਜੀ।
ਪਹਿਲਾਂ ਤੋਂ ਵਿੰਗਾ।
ਹਾਂਜੀ, ਬੱਚੇ ਹੁੰਦੇ ਤੋਂ ਨੱਕ ਬੱਚੇ ਜੀ।
ਉਹ ਬੱਚੇ ਚੰਗੇ ਦਿੰਦੀ ਹੈਗੀ।
ਆਹ ਪੱਠਾਂ ਇਸੇ ਦੀਆਂ ਆ ਦੋਨੇ।
ਲੈ ਵੀ ਆਹ ਪੱਠਾ ਇਹਦੇ ਨਾਲ ਬਾਈ, ਗੁਲਾਬੀ ਚਮੜੀ, ਬਾਕੀ ਬਾਈ ਚੰਗੀ ਬੱਕਰੀ ਹੈਗੀ ਬਾਈ, ਦੇਖ ਸਕਦੇ ਹੋ।
ਇਨ ਪੱਠਾਂ ਦੇ ਨਹੀਂ ਜਮਾ ਵੀ ਆਈ ਜੀ, ਪਰ ਜਮਾ ਪੂਰਾ।
ਹਾਂ ਹਾਂ, ਬੱਕਰੀਆਂ ਉਵੇਂ ਨੇ ਨਾ, ਕਈ ਵਾਰ ਕੁਦਰਤੀ ਹੋ ਜਾਂਦਾ।
ਹਾਂਜੀ, ਕੁਦਰਤੂ। ਹਾਂਜੀ, ਇਹ ਤਾਂ
ਹਾਂ ਜੀ ਬਾਈ, ਦੇਖ ਸਕਦੇ ਹੋ ਬਾਈ, ਸੋਹਣੀ ਆ ਬਾਈ, ਦੇਖ ਸਕਦੇ ਹੋ ਨੱਕ ਨੁੱਕ ਸਿੰਗ ਸੁੰਗ ਪੂਰੇ ਚੰਗੇ ਨੇ ਨਾ। ਹੁਣ ਗੱਭਣ ਕਿੰਨੇ ਟਾਈਮ ਦੀ ਆ ਹੁਣ ਇਹ?
ਇਹ ਜੀ 3 ਮਹੀਨਿਆਂ ਦੀ ਗੱਭਣ ਆ ਜੀ।
3 ਮਹੀਨੇ ਦੇ ਗੱਭਣ ਆ। ਦੂਜੀ ਵਾਰ ਜਾਂ ਫਿਰ ਤੀਜੀ ਵਾਰ ਹੀ?
ਦੂਜੀ ਵਾਰ ਜੀ, ਦੂਜੀ।
ਦੂਜੀ ਵਾਰ। ਆਇਓ ਹੋਰ ਫੜ ਲਓ ਜੀ।
ਹਾਂਜੀ
ਲੈ ਵੀ ਦੂਜੀ ਵਾਰ 3 ਕੁ ਮਹੀਨੇ ਦੀ ਗੱਭਣ ਆ ਹੁਣ ਇਹ, ਬਾਹਰ ਰਹਿ ਗਏ 2 ਕੁ ਮਹੀਨੇ ਸੂਣ ਦੇ ਹਨਾ।
ਹਾਂਜੀ
ਦੇਖ ਸਕਦੇ ਹੋ ਬਾਈ, ਜਾਨਵਰ ਦਿਖਾਈ ਚੱਲਦੇ ਆ ਬਾਈ ਤੁਹਾਨੂੰ, ਦੇਖੀ ਚੱਲੋ। ਤੇ ਘਾਹ ਆ ਗਈ ਬਾਈ, ਇਹ ਵੀ ਨਗੀਨਾ ਹੀ ਆ ਨਾ, ਖੀਰੀ ਆ, ਖੀਰੀ ਆ ਇਹਦੀ ਹੈ ਇਹ।
ਹਾਂਜੀ, ਇਹ ਵੀ ਇਸੇ ਦੀ ਹੈ ਜੀ। ਹਾਂਜੀ, ਇੱਕ ਆ ਉਹ ਪੱਠ ਹੈ ਇਹਦੀ ਚਿੱਟੀ, ਇੱਕ ਆਹ।
ਲੈ ਵੀ ਦੇ। ਹਾਂਜੀ ਠੀਕ ਹੈ ਜੀ।
ਹਾਂਜੀ,
ਲੈ ਮਿੱਤਰੋ ਇਹ ਦੇਖ ਸਕਦੇ ਹੋਗੇ, ਕੁਆਲਿਟੀ ਚੰਗੀ ਹੈਗੀ, ਠੀਕ ਹੈ ਜੀ। ਚੈੱਕ ਕਰੋ ਬਾਈ, ਥੋੜੀ ਥੋੜੀ ਗੁਲਾਬੀ ਚਾਮੜੀ ਆ ਗਈ, ਬਾਕੀ ਬਲੈਕ ਖੀਰੀ ਹੈ ਵੀ ਹਨਾ ਜੀ, ਖੀਰੀ ਹੈ ਵੀ।
ਇਹ ਵੀ ਹਾਂਜੀ ਖੀਰੀ ਹੈ ਜੀ ਇਹ ਵੀ। ਹਾਂਜੀ,
ਇਹ ਲਵਾਈ ਤਾਂ ਨਹੀਂ ਹੈਗੀ ਇਹ?
ਨਾ ਨਾ ਜੀ, ਕੋਈ ਨਹੀਂ ਲੱਗੀ ਜੀ, ਇਕੱਲੀ ਆਹ ਲੱਗੀ ਹੈਗੀ।
ਇਹ ਲਵਾਇਓ ਨਾ ਹਜੇ।
ਇਹ ਵੀ ਪਤਾ ਨਹੀਂ ਲੱਗਿਆ ਕਿਹੜੇ ਵੇਲੇ ਲੱਗ ਗਈ ਜੀ।
ਠੀਕ, ਚਲੋ ਕੋਈ ਗੱਲ ਨਹੀਂ। ਲੈ ਮਿੱਤਰੋ ਇਹ ਵੀ ਚੰਗੀ ਕੁਆਲਿਟੀ ਆ, ਦੇਖ ਸਕਦੇ ਹੋਗੇ, ਪੱਠਾਂ ਸੋਹਣੀਆਂ ਨੇ ਬਈ। ਆ ਜਾਓ ਤੇ ਹੋਰ ਦਿਖਾਉਣਾ ਤੁਹਾਨੂੰ ਇੱਕ ਦੋ ਜਿਹੜੀਆਂ ਰਹਿ ਗਈਆਂ, ਫਿਰ ਆਪਾਂ ਉਧਰ ਬੱਚੇ ਵਾਲੇ ਪਾਸੇ ਜਾਵਾਂਗੇ ਤੇ ਤੁਹਾਨੂੰ ਬੱਕਰਾ ਵੀ ਦਿਖਾਵਾਂਗੇ।
ਆਹ ਵੀ ਉਸੇ ਦੀ ਆ ਜੀ, ਜਿਹੜੀ ਦੁੱਧ ਚਵਾਈ ਚ ਜਿੱਤੀ ਆ।
ਅੱਛਾ ਅੱਛਾ, ਉਹ ਦੂਜੀ ਬੱਕਰੀ ਦੀ ਉਹਦੀ ਭੈਣ ਆ ਜਾਂ ਫਿਰ ਕਿਵੇਂ ਕੀ ਗੱਲਬਾਤ ਆ ਜਿਹੜੀ ਉਹ ਆ ਗਈ?
ਹਾਂਜੀ, ਉਹ ਆ ਪਹਿਲੇ ਸੂਏ ਦੇ ਆ ਜੀ, ਆ ਦੂਜੇ ਦੇ ਆ।
ਅੱਛਾ ਠੀਕ ਆ ਠੀਕ ਆ।
ਦੋ ਬੱਕਰੇ ਸੀ, ਉਹ ਵੇਚਤੇ ਸੀਗੇ ਜੀ, ਜੰਮਦੇ ਹੀ ਲੈ ਗਿਆ ਸੀਗਾ ਕੋਈ, ਬਾਹਲੇ ਚੰਗੇ ਆਏ ਸੀ, ਐਡੇ ਐਡੇ ਲੰਮੇ ਕੰਨ।
ਅੱਛਾ ਜੀ।
ਹਾਂਜੀ, ਤੇ ਉਹ ਕੋਈ ਸਕੀਰੀ ਵਾਲਾ ਬਾਹਲਾ ਗਲ ਪੈ ਗਿਆ, ਫਿਰ 20,000 ਦੇ ਲੈ ਗਿਆ ਸੀ ਦੋਨੇ, 5 ਦਿਨਾਂ ਦੀ ਸੀਗੇ।
ਲੈ ਮਿੱਤਰੋ ਦੇਖ ਸਕਦੇ ਹੋਗੇ ਬੱਚੇ 5 ਦਿਨਾਂ ਦੇ ਬੱਚੇ ਜੀ।
ਐਡੇ ਐਡੇ ਲੰਮੇ ਕੰਨ ਕੱਢੇ ਭਾਣਾ ਬਾਂਹ ਜਿਹੜੇ।
ਅੱਛਾ ਜੀ।
ਹੁਣ ਤਾਂ ਮੈਂ ਪਤਾ ਹੀ ਇੰਨਾ ਇੱਕ ਬੱਕਰਾ ਉਹਨਾਂ ਚੋਂ ਰੱਖਣਾ ਸੀਗਾ।
ਹਾਂ ਲੈ ਵੀ ਲਿਆਓ ਜੀ, ਅੱਗੇ ਲਿਆਓ।
ਚੱਲ
ਲੈ ਮਿੱਤਰੋ ਦੇਖ ਸਕਦੇ ਹੋਗੇ, ਇਹ ਵੀ ਪੱਠ ਆ ਗਈ ਚੰਗੀ ਕੁਆਲਿਟੀ ਦੇ ਵਿੱਚ ਆ ਬਾਈ, ਡੱਬੀ ਆ ਵੀ, ਖੀਰੀ ਆ ਜੇ ਨਾ, ਸੋਹਣੀ ਆ ਵੀ ਪੱਠ ਨਾ।
ਖੀਰੀ ਇਹ ਆ ਜੀ। ਹਾਂਜੀ, ਖੀਰੀ ਆ ਜੀ। ਹਾਂਜੀ, ਖੀਰੀ ਹੈ।
ਸਹੀ ਗੱਲ ਆ, ਪਲੀਆਂ ਵਧੀਆ ਹੋਈਆਂ ਨੇ ਨਾ, ਜਮਾਂ ਰੱਜੀਆਂ ਖੜੀਆਂ ਨੇ।
ਹਾਂਜੀ, ਹਾਂ ਜੀ, ਜਮਾ ਊਂ ਆਪਾਂ ਤੜਕੇ ਫੀਡ ਪਾ ਦਿੰਦੇ ਹਾਂ, ਆਥਣੇ ਫੇਰ ਪਾਵਾਂਗੇ ਜੀ।
ਅੱਛਾ ਜੀ।
ਦਿਨੇ ਹੁਣ ਮੱਕ ਖਾ ਕੇ ਹਟੀਆਂ, ਇਹ ਤੋਂ ਬਾਅਦ ਹੁਣ ਆਹ ਸੁੱਕਾ nira ਪਾਤਾ, ਹੁਣ 2 ਵਜੇ ਫੇਰ ਮੱਕ ਪਾਵਾਂਗੇ, ਆ ਉਹ ਤੇ ਫੀਡ ਸਿੱਟਾਂਗੇ।
ਅੱਛਾ ਠੀਕ ਹੈ, ਡਕਾ ਕੇ ਰੱਖ ਦਿਓ, ਯਾਨੀ ਕਿ ਪੂਰਾ ਡਕਾ ਕੇ ਰੱਖ ਦਿਓ।
ਜਾਵਾਂ ਟਕਾ ਕੇ ਰੱਖ, ਸਾਰਾ ਦਿਨ ਇਸੇ ਦੀ ਲੱਗਿਆ ਰਹਿਣਾ ਜੀ ਮੈਂ।
ਹਾਂ ਸਹੀ ਗੱਲ ਆ, ਕੰਜੂਸੀ ਕੋਈ ਨਹੀਂ ਕਰਦੇ ਹੈਂ।
ਨਾ ਜੀ, ਕੰਜੂਸੀ ਨਹੀਂ।
ਸਹੀ ਗੱਲ ਆ ਬਈ, ਕੰਜੂਸੀ ਵਾਲਾ ਕੰਮ ਵੀ ਨਹੀਂ ਹੈਗਾ ਯਾਰ ਨਾ।
ਹਾਂਜੀ, ਆਹ ਵੀ ਸੂਣ ਵਾਲੇ ਆ ਜੀ, 2-2.5 ਮਹੀਨੇ ਇਹਦਾ ਰਹਿੰਦਾ ਜੀ।
ਜਾਂ ਲੈ ਮਿੱਤਰੋ ਇੱਧਰ ਲਿਆ ਮਾੜਾ ਜਿਹਾ ਚਾਨਣ ਜਿਹੇ ਦੇ ਵਿੱਚ।
ਆ ਜਾ,
ਕਿੰਨੇ ਮਹੀਨੇ ਰਹਿ ਗਏ ਨੇ ਜੀ?
ਇਹਦੇ ਵੀ 2 ਮਹੀਨੇ ਰਹਿ ਗਏ।
ਲੈ ਵੀ ਦੇਖ ਸਕਦੇ ਬਈ, ਬੂਰਕੰਨੀ ਜੀ ਹੈਗੀ, 2 ਮਹੀਨੇ ਰਹਿੰਦੇ ਨੇ ਸੂਣ ਦੇ। ਇਹ ਵੀ ਚੰਗੀ ਆ ਬਈ। ਕਿੰਨੇ ਸੂਏ ਆ ਜੀ ਇਹ?
ਇਹ ਦੂਜੇ ਸੂ ਜੀ।
ਦੂਜੇ ਸੂਏ ਸੂਗੀ, ਠੀਕ ਹੈ ਜੀ। ਪ੍ਰੋਬਲਮ ਤਾਂ ਨਹੀਂ ਕੋਈ ਥਣ ਥੂਣ ਦੇ ਵਿੱਚ ਜੀ?
ਨਾ ਨਾ ਜੀ, ਭੋਰਾ ਵੀ ਨਹੀਂ।
ਅੱਛਾ ਜੀ।
ਹਾਂਜੀ
ਲੈ ਵੀ ਪ੍ਰੋਬਲਮ ਕੋਈ ਨਹੀਂ ਹੈਗੀ, ਦੇਖ ਸਕਦੇ ਹੋ ਬਈ। ਦਵਾਈ ਬੂਟੀ ਦਾ ਕਿਵੇਂ ਕਰਦੇ ਹੋ ਜੀ, ਆਪ ਹੀ ਕਰ ਲੈਂਦੇ ਹੋ ਜਾਂ ਫਿਰ ਕੋਈ ਡਾਕਟਰ ਵਗੈਰਾ?
ਹਾਂ ਜੀ, ਦਵਾਈ ਬੂਟੀ ਹੈ ਜੀ, ਜੇ ਮਾੜੀ ਮੋਟੀ ਢਿੱਲ ਮਿੱਸਾ ਤਾਂ ਆਪ ਹੀ ਕਰਦੇ ਆ, ਤੇ ਨਹੀਂ ਬਸ ਡਾਕਟਰ ਸੱਦ ਲਈਦਾ।
ਹਾਂਜੀ ਹਾਂਜੀ। ਨਹੀਂ ਡਾਕਟਰ ਸੱਦ ਲੈਂਦੇ ਹੋ, ਸਹੀ ਗੱਲ ਆ ਜੀ।
ਹਾਂਜੀ,
ਬਾਕੀ ਲੋੜ ਹੀ ਨਹੀਂ ਪੈਂਦੀ ਹੋਣੀ ਮੈਨੂੰ ਲੱਗਦਾ ਇੰਨੀ ਨਾ।
ਬਾਕੀ ਜੀ ਆ ਜਦੋਂ ਇੰਨਾ ਕੁਛ ਪਾਉਣੇ ਆਂਗੇ, ਲਵੀ ਨਹੀਂ, ਸਰੋਂ ਦੀ ਖਲ ਹੋ ਗਈ, ਤਾਰਾ ਮੀਰਾ ਗਏ, ਜਦੋਂ ਡੱਕੀਆਂ ਬਿਮਾਰ ਹੀ ਨਹੀਂ ਹੁੰਦੀਆਂ।
ਹਾਂਜੀ ਹਾਂਜੀ, ਬਿਮਾਰ ਹੀ ਨਹੀਂ ਹੁੰਦੀਆਂ, ਸਹੀ ਗੱਲ ਹੈ।
ਹਾਂਜੀ, ਭੁੱਖੀਆਂ ਮਰਦੀਆਂ ਹੀ ਹੁੰਦੀਆਂ ਜੀ।
ਲੈ ਵੀ ਉਧਰ ਚੱਲੀਏ ਪਰਲੇ ਪਾਸੇ,
ਆਹ ਸਾਰੇ 10 ਵਾਰੀ ਬੌਂਕਰ ਮਾਰਦੇ ਆ ਜੀ। ਆਹ ਇੱਕ ਰਹਿ ਗਈ ਜੀ ਖਣੀ, ਆਹ ਰਹਿ ਗਈ ਜੀ।
ਇੱਕ ਰਹਿ ਗਈ ਜੀ। ਲੈ ਵੀ ਉਹ ਵੀ ਦਿਖਾ ਦੇ। ਅੱਛਾ, ਇਹ ਰਹਿ ਗਈ ਬਾਈ,
ਇਹ ਵੀ ਤਿੰਨ ਬੱਚੇ ਕੱਢਦੀ ਆ। ਊਂ ਇਹਦੀ ਆਪਾਂ ਲਈ ਕਰਕੇ ਗਾਰੰਟੀ ਨਹੀਂ ਦਿੰਦੇ, ਉਹਦੀ ਆਪਾਂ ਨੂੰ ਗਾਰੰਟੀ ਹੈ।
ਗਰੰਟੀ ਕੋਈ ਨਹੀਂ। ਠੀਕ ਹੈ ਜੀ। ਲੈ ਵੀ ਇਹ ਵੀ ਤਿੰਨ ਬੱਚੇ ਦਿੰਦੀ ਹੈ।
ਹਾਂ, ਤਿੰਨ ਆਹ ਕੱਢਦੀ ਹੈ ਜੀ।
ਸਹੀ ਗੱਲ ਆ ਵੀ ਲੰਬਾਈ ਬਹੁਤ ਆ ਨਾ, ਘੋੜੇ ਜਿੱਡੀ ਕਰ ਦੇਣਾ ਗੀ।
ਹਾਂਜੀ,
ਲੈ ਇੱਧਰ ਲੈ ਵੀ ਸਵਾਰ ਕੇ। ਲੈ ਵੀ ਇਹ ਕਹਿੰਦੇ ਸੂਇਆ ਜੀ ਬੱਕਰੀ?
ਇਹ ਪਹਿਲੇ ਸੂਈ ਹੋਈ ਆ, ਦੂਜੇ ਸੂਗੀ ਜੀ। ਤਿੰਨ ਬੱਚੇ ਸੀ ਜਿਹੜੇ ਮਾਲਕ ਤੋਂ ਲੈ ਉਹਨੇ ਤਿੰਨ ਵੇਚ ਤੇ ਬੱਕਰੀ ਮੈਨੂੰ ਦੇਤੀ।
ਦੂਜੇ ਸੂਏ। ਅੱਛਾ ਜੀ। ਲੈ ਵੀ ਤਿੰਨ ਬੱਚੇ ਸੀਗੇ, ਐਤਕੀ ਦੇਖਦੇ ਆ ਵੀ ਕੀ ਬਣਦਾ ਨਾ।
ਹਾਂ ਹਾਂਜੀ, ਹੁਣ ਇਹਨੂੰ ਮਹੀਨਾ ਕੀ ਹੋਇਆ ਜੀ ਸਮਰੀ ਨੂੰ।
ਠੀਕ ਹੈ, ਮਹੀਨਾ ਕੀ ਹੋਇਆ?
ਹਾਂ ਹਾਂਜੀ, ਹਾਂ ਗਰੰਟੀ।
ਉਹ ਗਰੰਟੀ ਆ ਸਮਰੀ ਦੀ? ਠੀਕ ਹੈ ਜੀ। ਲੈ ਮਿੱਤਰੋ ਦੇਖ ਸਕਦੇ ਹੋ ਵੀ ਬੱਕਰੀ ਚੰਗੀ ਹੈਗੀ, ਕੁਆਲਿਟੀ ਪੱਖੋਂ ਤੇ ਬਈ ਲੰਬਾਈ ਲੰਬੂਈ ਬਹੁਤ ਆ। ਤੇ ਹਾਈਟ ਦੀ ਗੱਲਬਾਤ ਕਰੀਏ, ਕਿੰਨੀ ਹੋਊ ਹਾਈਟ ਦੀ?
ਹੈਡ ਹੋਊਗੀ 38 38 ਜੀ।
38 38 ਹੋਊਗੀ। ਲੈ ਵੀ 38 38 ਕਹਿੰਦੇ ਨੇ ਬਈ ਵੀ 38 ਹੋਊਗੀ।
ਹਾਂਜੀ,
ਆ ਜਾਓ ਬਈ ਆਪਾਂ ਦੂਜੇ ਪਾਸੇ ਚੱਲਦੇ ਆਂ ਤੇ ਤੁਹਾਨੂੰ ਬਾਈ ਹੁਣ ਆਪਾਂ ਬੱਚੇ ਤੇ ਬੱਕਰਾ ਦਿਖਾਉਣੇ। ਆ ਜਾਓ। ਲੈ ਵੀ ਮਿੱਤਰੋ ਦੂਜੇ ਪੋਰਸ਼ਨ 'ਚ ਆ ਗਏ ਆਪਾਂ ਨਾ, ਤੇ ਇੱਧਰ ਬਾਈ ਦੇਖ ਸਕਦੇ ਹੋ ਬਾਈ ਜੀ ਬੱਚੇ ਨੇ ਤੇ ਬੱਕਰਾ ਗਾ, ਤੇ ਗੱਲਬਾਤ ਕਰ ਦਿਆਂਗੇ। ਇੱਕ ਆਹ ਬੱਕਰੀ ਹੈਗੀ। ਹਾਂਜੀ ਬਾਈ ਜੀ, ਦੱਸੋ ਇਹਦੇ ਬਾਰੇ ਜੀ।
ਇਹ ਜੀ 8 ਦੰਦ ਆ ਜੀ, ਪੂਰੇ ਦੰਦ ਆ ਜੀ ਇਹਦਾ।
8 ਦੰਦ ਆ ਜੀ।
ਹਾਂ, ਇਹ ਇਹਨੇ ਇੱਕ ਦਿੱਤਾ ਜੀ, ਅੱਗੇ ਦੋ ਦਿੰਦੀ ਆ।
ਲੈ ਵੀ 8 ਦੰਦ ਆ ਬਈ, ਦੇਖ ਸਕਦੇ ਹੋ। ਬੱਚੇ ਕਿੰਨੇ ਨੇ ਇਹਦੇ ਮਗਰ ਜੀ?
ਆਹ ਪੱਠ ਹੈ ਜੀ ਇਹਦੇ ਮਗਰ ਆਈ ਤੀ, ਅੱਗੇ ਦੋ ਕੱਢਦੀ ਇੱਕ ਤੀ, ਗਰਮੀ ਜੀ ਚ ਸਮਰੀ ਕਰਕੇ ਇੱਕ ਹੀ ਕੱਢਿਆ।
ਅੱਛਾ, ਇਹਦੀ ਪੱਠ ਹੈਗੀ ਜੀ। ਠੀਕ, ਅੱਛਾ ਇੱਕੇ ਕੱਢਿਆ ਜੀ।
ਹਾਂਜੀ, ਹੁਣ ਦੁਬਾਰੇ ਲੱਗ ਗਈ ਜੀ, 10 ਕੁ ਦਿਨ ਹੀ ਹੋਇਆ ਇਹਨੂੰ।
ਦੁੱਧ ਕਿੰਨਾ ਕੁ ਹੈ ਥੱਲੇ ਬਈ?
ਦੁੱਧ ਤਾਂ ਜੀ ਇਹਦੇ ਥੱਲੇ ਹੈਗਾ 4 ਕੁ ਲੀਟਰ, ਦੋ ਦੋ ਵੇਲੇ ਦੋ ਉਸ ਵੇਲੇ ਦੋ ਬੱਚੀ ਚੁੰਗਦੇ ਆ, ਦੋ ਰਜਾ ਦਿੰਦੀ ਆ ਜਮਾਂ।
ਲੈ ਵੀ 4 ਲੀਟਰ ਦੁੱਧ ਦਾ ਹੈਗਾ। ਠੀਕ ਹੈ, ਠੀਕ ਹੈ। ਜਾਂ ਬੱਚੇ ਦਿਖਾਓ ਜੀ ਕਿਹਦੇ ਕਿਹਦੇ ਨੇ, ਜ਼ਿਆਦੇ ਕਾਲੇ ਹੋ ਰਹੇ ਨੇ ਬਈ।
ਹਾਂਜੀ
ਇਹ ਕਿਹਦੇ ਕਿਹਦੇ ਨੇ? ਉਧਰ ਹੈਗੀ ਨੇ ਇਹਦੇ ਮਾਮਾ ਉਹਨਾਂ ਦੀਆਂ?
ਹਾਂਜੀ, ਆਹ ਜਿਹੜੀ ਆਹ ਖੜੀ ਹੈ ਜੀ, ਇਹ ਉਹ ਫਿਰਦੀ ਪਰੇ ਜੀ ਡੱਬੀ ਜੀ, ਉਹਦਾ ਬੱਚਾ ਜੀ ਆਹ।
ਹਾਂਜੀ ਹਾਂਜੀ, ਚਲੋ ਕੋਈ ਗੱਲ ਨਹੀਂ। ਠੀਕ ਹੈ ਜੀ। ਕੀ ਕੀ ਨੇ ਬੱਚੇ, ਜੇ ਬੱਚਿਆਂ ਦੀ ਗੱਲਬਾਤ ਕਰੀਏ?
ਬੱਕਰੇ ਆ ਜੀ ਦੋ, ਇੱਕ ਆਹ ਬੱਕਰਾ ਤੇ ਤਿੰਨ ਪੱਠਾਂ ਜੀ।
ਹਾਂਜੀ ਹਾਂਜੀ, ਕੁਆਲਿਟੀ ਚੰਗੀ ਆ ਨਾ।
ਹਾਂਜੀ, ਕੁਆਲਿਟੀ।
ਆ ਬੱਕਰਾ ਦੇਖ ਸਕਦੇ ਹੋ ਮਿੱਤਰੋ, ਪੂਰਾ ਬਿਨਾਂ ਮੋਟੀ ਹੱਡੀ ਦਾ ਬੱਕਰਾ ਹੀ ਹੈ ਇਹ।
ਹਾਂ ਜੀ, ਪੂਰੇ ਮੋਟੀ ਹੱਡੀ ਦਾ, ਡਬਲ ਹੱਡੀ ਦਾ।
ਸਹੀ ਗੱਲ ਆ ਬਈ। ਆ ਪਿਓ ਇਹਨਾਂ ਦੇ ਇਹੀ ਆ ਸਾਰਿਆਂ ਦਾ।
ਹਾਂ ਜੀ, ਆਹੀ ਆ।
ਬੱਕਰਾ ਦੇਖ ਸਕਦੇ ਮਿੱਤਰੋ, ਕਿੰਨੀ ਹਾਈਟ ਹੋਊ ਬੱਕਰੇ ਦੀ? 40 ਕੁ ਹਾਈਟ ਦਾ ਬੱਕਰਾ ਨਾ, 40 ਕੁ ਹਾਈਟ ਦਾ ਬੱਕਰਾ ਬਾਈ।
ਹਾਂ ਜੀ, 40 ਹੋਊਗੀ। ਇਹ ਵੀ ਫੀਡਾਂ ਦੀ ਪਾਲਿਆ ਜੀ, ਇਹਦੀ ਮਾਂ ਦਾ ਮੁੱਕ ਗਈ ਸੀਗੀ ਜੀ, ਨਿੱਕੇ ਜਿਹੇ ਨੂੰ ਇਹਦੇ ਜਿੱਡੇ ਨੂੰ ਪਾਲਿਆ ਮਸਾਂ, ਫੀਡਾਂ ਤੇ ਕੋਈ ਦੁੱਧ ਨਹੀਂ ਇਹਨੂੰ ਮਿਲਿਆ, ਤਾਂ ਵੀ ਵਧ ਗਈ, ਕਰ ਗਿਆ ਹੈਟ ਹੂਟ।
ਹਾਂਜੀ, ਠੀਕ ਆ, ਠੀਕ ਆ ਜੀ। ਆਹ ਦਿਖਾਓ ਫੜ ਕੇ।
ਹਾਂ ਜੀ, ਇਹ ਉਹਦੀ ਆ ਜਿਹੜੀ ਮੇਲਾ ਜਿੱਤੀ ਤੀਜੇ ਨੰਬਰ ਤੇ ਆਈ ਆ ਜੀ ਤੁਲਿਆ।
ਲੈ ਵੀ ਮਿੱਤਰੋ, ਲੈ ਮਿੱਤਰੋ, ਮੈਨੂੰ ਲੱਗਦਾ ਇਹ ਵੀ ਹੁਣ ਅੱਗੇ ਜਾ ਕੇ ਕਮਾਲ ਹੀ ਕਰੂਗੀ।
ਹਾਂਜੀ, ਇਹ ਪਾਵਾਂਗੇ ਜੀ ਜਦੋਂ ਕੋਈ ਮੇਲਾ ਹੈ।
ਤੇ ਕੰਨ ਕੁੰਨ ਦੇਖ ਸਕਦੇ ਹੋ ਬਈ ਨਾ, ਚੈੱਕ ਕਰੋ ਬਈ, ਕੰਨ ਕੁੰਨ ਪੂਰੇ ਵੱਡੇ ਵੱਡੇ ਕੰਨ ਨੇ ਪੱਠ ਦੇ ਹਨਾ।
ਹਾਂਜੀ ਹਾਂਜੀ, ਸਿੰਗੀ ਜਮਾਂ ਨਿੱਕੀ।
ਕਿੰਨੇ ਟਾਈਮ ਦੀ ਹੋ ਗਈ ਪੱਠ 'ਚ? ਮਹੀਨਿਆਂ ਦੀ ਗੱਲਬਾਤ ਕਰੀਏ ਜੇ ਆਪਾਂ,
ਇਹ ਜੀ 7 ਕੁ ਮਹੀਨਿਆਂ ਦੀ ਹੋਊ ਜੀ, 6-7 ਦੀ ਬਸ।
7 ਕੁ ਮਹੀਨਿਆਂ ਦੀ ਹੋਊ ਸਾਹਿਬ, 7 ਕੁ ਮਹੀਨਿਆਂ ਦੀ ਪੱਠ ਹੈਗੀ ਤੇ ਕੁਆਲਿਟੀ ਦੇਖ ਲਓ।
ਹਾਂਜੀ,
ਇਹ ਵੇਚਣੀ ਹੈ ਜੀ?
ਇਹ ਵੀ ਜੀ ਫੀਡ ਤੇ ਹੀ ਕਰੀਏ, ਇਹ ਰੱਖਣੀ ਹੈ ਜੀ।
ਇਹ ਰੱਖਣੀ ਆ, ਪੱਕੀ ਗੱਲ ਆ।
ਹਾਂ ਹਾਂਜੀ, ਇਹ ਮੇਲਿਆਂ ਮੂਲਿਆਂ 'ਚ ਪਾਵਾਂਗੇ ਜੀ ਤਿਆਰ ਕਰਕੇ ਇਹਨੂੰ।
ਲੈ ਵੀ ਬਾਈ ਕਹਿੰਦਾ ਵੀ ਇਹ ਰੱਖਣੀ ਹੈਗੀ। ਲੈ ਮਿੱਤਰੋ ਇਹ ਨਹੀਂ ਵੇਚਣੀ ਹੈਗੀ, ਬਾਕੀ ਕੁਛ ਵੀ ਤੁਸੀਂ ਖਰੀਦ ਸਕਦੇ ਹੋਗੇ। ਕੁਆਲਿਟੀ ਦੇਖ ਸਕਦੇ ਹੋ ਜੀ।
ਤੇ ਬਾਕੀ ਬਾਈ ਦੇਖ ਸਕਦੇ ਹੋਗੇ ਮਾਨਸਾ ਖੜਿਆਂਗੇ, ਮਾਨਸਾ ਕਲਾਂ, ਤੇ ਬਾਈ ਤੋਂ ਪੁੱਛ ਦਿਆਂਗੇ ਜੀ ਬਾਈ ਦਾ ਨੰਬਰ, ਜੇ ਕਰ ਲਿਓ ਕਾਲ ਜੇ ਕੁਝ ਵੀ ਖਰੀਦਣਾ ਹੋਊਗਾ।
ਨਾ
ਹਾਂਜੀ ਬਾਈ ਜੀ, ਨੰਬਰ ਦੱਸ ਦਿਓ ਕਿੰਨਾ ਜੀ?
ਨੰਬਰ ਜੀ 70878 ਜੀ 13329, 70878 ਜੀ 13329,
ਹਾਂਜੀ, ਦੁਬਾਰੇ ਫੇਰ ਬੋਲ ਦਿਓ। ਹਾਂਜੀ, ਠੀਕ ਆ ਜੀ। ਦੂਜਾ ਨੰਬਰ ਵੀ ਦੇ ਦਿਓ ਜੀ।
8541 ਜੀ 09214 ਜੀ।
ਹਾਂਜੀ, ਠੀਕ ਆ ਜੀ। ਲੈ ਮਿੱਤਰੋ ਦੇਖ ਸਕਦੇ ਹੋਗੇ, ਇੱਥੇ ਦਿੱਕਤ ਤਾਂ ਨਹੀਂ ਆਉਂਦੀ ਮਾਂ ਕੋਈ ਏਰੀਏ ਦੇ ਵਿੱਚ?
ਹਾਂਜੀ। ਨਾ ਜੀ, ਕੋਈ ਦਿੱਕਤ ਨਹੀਂ ਆਉਂਦੀ ਜੀ।
ਠੀਕ ਆ ਜੀ, ਇੰਨਾ ਕੀ ਏਰੀਆ ਹੈਗਾ?
ਹਾਂਜੀ ਹਾਂਜੀ, ਇੰਨੇ ਹੀ ਏਰੀਆ।
ਠੀਕ ਹੈ, ਠੀਕ ਹੈ ਜੀ। ਬਾਹਰ ਤਾਂ ਨਹੀਂ ਕੱਢਦੇ ਹੈਗੇ ਜੇ ਆਪਾਂ ਚਾਰ ਚੂਰਨ ਦੀ ਗੱਲਬਾਤ ਕਰੀਏ?
ਨਹੀਂ ਜੀ, ਨਾ ਨਾ, ਕਿਤੇ ਨਹੀਂ ਲਗਾਈ ਜੀ।
ਠੀਕ ਹੈ ਜੀ।
ਬਾਗ ਵੱਢਦੇ ਆ ਜੀ ਬੱਲਾਂ, ਉਦੋਂ ਤਾਂ ਜ਼ਰੂਰ ਬਾਗਾਂ 'ਚ ਸੱਟ ਲੈਂਦੇ।
ਅੱਛਾ ਅੱਛਾ, ਉਦੋਂ ਬਿਨਾਂ ਉਹ ਕਰ ਦਿੰਦੇ ਬਾਬਾ ਜੀ।
ਹਾਂਜੀ, ਫਿਰ ਬੂਝੇ ਬਾਝੇ ਲਾਇਆ ਜੀ ਕਈ ਵਾਰੀ, ਫਿਰ ਉਹ ਖਾਣ ਬਣ ਜਾਂਦੀਆਂ, ਉਹ ਫਿਰ ਨਵੇਂ ਬੂਝੇ ਖਰਾਬ ਹੋ ਜਾਂਦੇ।
ਸਹੀ ਗੱਲ ਹੈ।
ਹਾਂਜੀ, ਠੀਕ ਹੈ ਜੀ, ਧੰਨਵਾਦ।
ਚਲੋ ਠੀਕ ਹੈ ਵੀਰ, ਧੰਨਵਾਦ ਜੀ। ਲੈ ਵੀ ਮਿੱਤਰੋ ਕਰ ਲਓ ਸੰਪਰਕ ਜੇ ਕਿਸੇ ਵੀ ਮੇਰੇ ਵੀਰ ਨੂੰ ਇਹਦੇ ਵਿੱਚੋਂ ਬਾਈ ਕੁਝ ਵੀ ਚਾਹੀਦਾ ਹੋਊਗਾ, ਤੇ ਵੀਡੀਓ ਨੂੰ ਬਾਈ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਾਕੀ ਬਾਈ ਜੀ ਨੰਬਰ ਹੈਗਾ ਸਕਰੀਨ ਦੇ ਉੱਤੇ, ਤੇ ਕਾਲ ਕਰਕੇ ਤੁਸੀਂ ਕੋਈ ਵੀ ਜਾਣਕਾਰੀ ਬਾਈ ਤੋਂ ਲੈ ਸਕਦੇ ਹੋਗੇ। ਧੰਨਵਾਦ ਜੀ।